ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਵੇਖ ਰਹੇ ਹੋ ਲੋਕ ਚਰਚਾ ਟੀਵੀ। ਪੰਜਾਬ ਸਰਕਾਰ ਵੱਲੋਂ ਪਿਛਲੇ ਸਮੇਂ ਦੌਰਾਨ ਸਕੂਲਾਂ ਵਿੱਚ ਕਰਵਾਏ ਗਏ ਅ, ਵਿਕਾਸ ਕਾਰਜਾਂ ਦੇ ਅ, ਅ, ਉਦਘਾਟਨ ਸਮਾਰੋਹ ਅ, ਕਰਵਾ- ਕਰਵਾਏ ਜਾ ਰਹੇ ਹਨ। ਇਸੇ ਲੜੀ ਤਹਿਤ ਅੱਜ ਅ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵਿਖੇ ਹਲਕਾ ਵਿਧਾਇਕ ਸਰਵਣ ਸਿੰਘ ਧੁੰਨ ਵੱਲੋਂ ਵੱਖ-ਵੱਖ ਵਿਕਾਸ ਕਾਰਜਾਂ ਦਾ ਅ, ਉਦਘਾਟਨ ਕੀਤਾ ਗਿਆ। ਇਸ ਤੋਂ ਪਹਿਲਾਂ ਅ, ਸਕੂਲ ਸਟਾਫ ਵੱਲੋਂ ਉਹ- ਉਹਨਾਂ ਦਾ ਅ, ਨਿੱਘਾ ਸਵਾਗਤ ਵੀ ਕੀਤਾ ਗਿਆ। ਆਓ ਇਸ ਅ, ਸਮਾਗਮ ਉਦਘਾਟਨ ਸਮਾਰੋਹ ਦੀਆਂ ਝਲਕੀਆਂ ਆਪ ਜੀ ਦੇ ਅ, ਸਨਮੁਖ ਕਰਦੇ ਹਾਂ।
ਹਾਂਜੀ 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 ਸਰ, ਖੋਲੋ।
ਪੱਟੋ ਦੇ ਸ਼ਕੀਨ ਮੇਲੇ ਅੱਜ ਘੁੰਮਦੇ, ਪੱਟੋ ਦੇ ਸ਼ਕੀਨ ਮੇਲੇ ਅੱਜ ਘੁੰਮਦੇ।
ਹਾੜੀ ਦੀ ਫਸਲ ਅੱਜ ਵੇਚ ਵੱਟ ਕੇ ਤੇ ਕੋਠੀ ਦਾਣੇ ਆਏ ਨੇ। ਤਿੱਲੇਦਾਰ ਜੁੱਤੀਆਂ ਸੁਨਹਿਰੀ ਰੰਗੀਆਂ ਏ ਸ਼ੌਂਕੀ ਪਾਉਂਦੇ ਆਏ ਨੇ। ਅੰਨ ਨਾਲ ਭਰਦੇ ਭੰਡਾਰ ਦੇਸ਼ ਦਾ ਏ ਜਦੋਂ ਹੁੰਦੇ ਨੇ ਜ਼ਮੀਨ। ਮੇਲਿਆਂ ਨੂੰ ਚਾਰ ਚੰਨ ਲਾਈ ਜਾਂਦੇ ਨੇ ਵੀ ਪੁੱਤ ਜੱਟਾਂ ਦੇ ਸ਼ੌਕੀਨ। ਮੇਲਿਆਂ ਨੂੰ ਚਾਰ ਚੰਨ ਲਾਈ ਜਾਂਦੇ ਨੇ ਵੀ ਪੁੱਤ ਜੱਟਾਂ ਦੇ ਸ਼ੌਕੀਨ। ਮੇਲਿਆਂ ਨੂੰ ਚਾਰ ਚੰਨ ਲਾਈ ਜਾਂਦੇ ਨੇ ਵੀ ਪੁੱਤ ਜੱਟਾਂ ਦੇ ਸ਼ੌਕੀਨ।
ਰੰਗਲੀਆਂ ਬਹਾਰਾਂ ਵੇ ਸੋਹਣਿਆ ਯਾਰਾ ਵੇ, ਸੁਣ ਦਿਲਦਾਰਾ ਝੁਮਰਾ ਪਾਵੇ। ਮੁੰਡੇ ਮਾਰੇ ਸ਼ੌਕੀਨੀ ਦੇ ਰਹਿਣ ਨਿਤ ਵੇਲੇ, ਦੇਖਦੇ ਮੇਲੇ ਐਸ਼ ਨੇ ਕਰਦੇ। ਪੈਰ ਮੁੰਡੇ ਨੇ ਜਵਾਨੀ ਵਿੱਚ ਧਰਿਆ, ਕੁੜੀਆਂ 'ਚ ਗੱਲਾਂ ਹੁੰਦੀਆਂ। ਗੋਰੇ ਰੰਗ ਦਾ ਮਾਣ ਨਾ ਕਰੀਏ, ਹਿਰਨੀ ਦੀ ਅੱਖ ਵਾਲੀਏ। ਬੱਲੇ ਬੱਲੇ, ਝੂਟਾ ਦੇ ਜਾਵੇ ਗੱਭਰੂਆ ਮੈਨੂੰ ਇਸ਼ਕੇ ਦੀ ਪੀਂਘ ਦੇ ਉੱਤੇ। ਬੱਲੇ ਬੱਲੇ, ਮੁੱਛ ਖੜੀ ਐ ਬਿੱਲੋ ਨੀ ਤੇਰੇ ਯਾਰ ਦੀ, ਭੰਗੜੇ ਚ ਰੋਬ ਜੱਟ ਦਾ। ਨੀ ਤੂੰ ਰਾਣੀ ਮਹਿਲਾਂ ਦੀ, ਅਸੀਂ ਹਾਂ ਗੋਰਖਨਾਥ ਦੇ ਚੇਲੇ। ਦੱਸ ਕਿੱਦਾਂ ਦੇ ਸੁੰਦਰਾ ਤੂੰ ਮਹਿਲਾਂ ਦੀ ਰਾਣੀ।
ਹੋ ਤੇਰੀ ਖਾਤਰ ਚੜਿਆ ਕਿੱਕਰ ਤੇ ਤੂੰ ਦਾਤਣ ਨਾ ਕੀਤੀ ਨੀ, ਪਾਸਾ ਵੱਟ ਕੇ ਲਾਂਘੀ ਕੋਲ ਦੀ। ਹੋ ਪਾਸਾ ਵੱਟ ਕੇ ਲਾਂਘੀ ਕੋਲ ਦੀ, ਬੱਲੀਏ ਤੂੰ ਚੁੱਪ ਕੀਤੀ ਨੀ, ਲਾ ਕੇ ਤੋੜ ਗਈ। ਸੱਜਣਾ ਨਾਲ ਪ੍ਰੀਤੀ ਨੀ ਲਾ ਕੇ ਤੋੜ ਗਈ, ਸੱਜਣਾ ਨਾਲ ਪ੍ਰੀਤੀ ਨੀ ਲਾ ਕੇ ਤੋੜ ਗਈ। ਲੁੱਟਣਾ ਸੀ ਮੇਲਾ ਅਸੀਂ ਲੁੱਟ ਚੱਲੇ ਆ, ਨੱਚ ਨੱਚ ਧੂੜਾਂ ਅਸੀਂ ਪੁੱਟ ਚੱਲੇ ਆ।
ਹਾਂਜੀ, ਭੇਜੋ। ਹਾਂਜੀ, ਇੱਕ ਦੋ ਮਿੰਟ ਦਾ ਗਾਣਾ ਹੋਰ ਹੈ। ਦੋ ਬੱਚੇ ਦਸਵੀਂ ਕਲਾਸ ਦੇ, ਆਜੋ ਬੇਟਾ।
ਸਾਡੇ ਮੈਂਬਰ ਸਾਹਿਬਾਨ, ਇੱਥੋਂ ਦੇ ਸਾਡੇ ਪ੍ਰਿੰਸੀਪਲ ਮੈਮ ਰੀਟਾ ਮਹਾਜਨ ਜੀ, ਸਾਡੇ ਸਾਰੇ ਹੀ ਇੱਥੋਂ ਦਾ ਸਾਡਾ ਸਟਾਫ, ਸਾਡੇ ਬੀਓ ਸਾਹਿਬ ਅਤੇ ਸਾਡੇ ਹੋਰ ਵੀ ਜਿਹੜੇ ਸਿੱਖਿਆ ਅਧਿਕਾਰੀ ਸਾਹਿਬਾਨ ਸਾਡੇ ਨਾਲ ਆਏ ਹੈ, ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਇੱਥੇ ਆਪਣੀਆਂ ਧੀਆਂ ਦੇ ਸਕੂਲ ਦੇ ਵਿੱਚ ਆ ਕੇ ਬਹੁਤ ਚੰਗਾ ਮਹਿਸੂਸ ਹੋਇਆ। ਬਹੁਤ ਵਧੀਆ ਪ੍ਰੋਗਰਾਮ ਸਾਡੀਆਂ ਬੱਚੀਆਂ ਨੇ ਪੇਸ਼ ਕੀਤੇ, ਜਿੱਥੋਂ ਇੱਕ ਪੰਜਾਬ ਦੀ ਝਲਕ ਜਿਹੜੀ ਹੈ, ਰੰਗਲੇ ਪੰਜਾਬ ਦੀ ਝਲਕ ਜਿਹੜੀ ਆ, ਉਹ ਨਜ਼ਰ ਆਉਂਦੀ ਹੈ। ਮੈਂ ਇਸ ਗੱਲ ਦੀ ਵੀ ਵਧਾਈ ਦਿੰਦਾ ਪ੍ਰਿੰਸੀਪਲ ਮੈਮ ਨੂੰ ਤੇ ਸਾਰੇ ਸਟਾਫ ਨੂੰ। ਤੁਸੀਂ ਵਾਕਿਆ ਹੀ ਸਾਡੀਆਂ ਬੱਚੀਆਂ ਨੂੰ ਬਹੁਤ ਵਧੀਆ ਸਿਖਾਇਆ ਔਰ ਸਿਖਾ ਰਹੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਮੈਨੂੰ ਇੱਕ ਗੱਲ ਦੀ ਹੋਰ ਵੀ ਖੁਸ਼ੀ ਹੋਈ ਹੈ ਕਿ ਕਿਤੇ ਸਾਡਾ ਇੱਥੇ, ਕਿਉਂਕਿ ਜਿਹੜਾ ਇਹ ਇਲਾਕਾ ਵਾ ਆਪਣਾ, ਇਹ ਮਾਝੇ ਦਾ ਮੰਨਿਆ ਪਰਮੰਨਿਆ ਇਲਾਕਾ, ਇੱਥੇ ਜਿਹੜੇ ਸਾਡੇ ਲੋਕ ਆ ਉਹ ਕੁੜੀਆਂ ਨੂੰ ਵੀ ਸਕੂਲ ਤੋਂ ਭੇਜਣ ਤੋਂ ਝਿਜਕਦੇ ਸੀ। ਜੇ ਇੰਨੀ ਗਿਣਤੀ ਦੇ ਵਿੱਚ ਆਪਾਂ ਬੱਚੀਆਂ ਨੂੰ ਪੜ੍ਹਾ ਰਹੇ ਹਾਂ, ਇਹਦਾ ਮਤਲਬ ਮਾਝੇ ਦੇ ਲੋਕ ਵੀ ਹੁਣ ਜਾਗ ਚੁੱਕੇ ਆ, ਕਿਉਂਕਿ ਧੀਆਂ ਤੇ ਪੁੱਤਾਂ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਧੀਆਂ ਅਤੇ ਧਰੇਕਾਂ ਹੁੰਦੀਆਂ ਰੌਣਕ ਵਿਹੜੇ ਦੀ। ਜਿਹੜੀਆਂ ਕੁੜੀਆਂ ਹੁੰਦੀਆਂ ਉਹ ਸਾਡੇ ਵਿਹੜਿਆਂ ਦੀ ਰੌਣਕ ਹੁੰਦੀਆਂ। ਕਿਸੇ ਨੇ ਬੜਾ ਵਧੀਆ ਲਿਖਿਆ ਕਿ ਧੀਆਂ ਹੁੰਦੀਆਂ ਧੀਆਂ, ਧੀਆਂ ਬਾਝ ਨਾ ਲੱਗਣ ਤੀਆਂ, ਧੀਆਂ ਨੂੰ ਸਤਿਕਾਰ ਦਿਓ, ਰੱਬ ਦੇ ਕੰਮ ਵਿੱਚ ਵਿਘਨ ਪਊਗਾ ਲੋਕੋ ਧੀ ਨਾ ਮਾਰ ਦਿਓ। ਕਿਉਂਕਿ ਇਹ ਸਾਡੀਆਂ ਜਿਹੜੀਆਂ ਕੁੜੀਆਂ ਸਾਡੇ ਗੁਰਬਾਣੀ ਜੇ ਆਪਾਂ ਪੜ੍ਹੀਏ ਤੇ ਮਹਾਰਾਜ ਸਾਹਿਬ ਨੇ ਵੀ ਕਿਹਾ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਗੁਰੂ ਸਾਹਿਬ ਨੇ ਐਡਾ ਵੱਡਾ ਰੁਤਬਾ ਤੇ ਐਡਾ ਵੱਡਾ ਸਤਿਕਾਰ ਸਾਡੀਆਂ ਧੀਆਂ ਨੂੰ, ਸਾਡੀਆਂ ਇਹਨਾਂ ਭੈਣਾਂ ਨੂੰ ਦਿੱਤਾ ਹੈ। ਔਰ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਆਪਣੀਆਂ ਕੁੜੀਆਂ, ਆਪਣੀਆਂ ਧੀਆਂ, ਆਪਣੀਆਂ ਭੈਣਾਂ ਦਾ ਸਤਿਕਾਰ ਕਰੀਏ। ਇਹ ਵੀ ਵਧਣ ਫੁੱਲਣ, ਇਹ ਵੀ ਹਰੇਕ ਖੇਤਰ ਦੇ ਵਿੱਚ ਮੱਲਾਂ ਮਾਰਨ। ਮੈਨੂੰ ਅੱਜ ਇੱਥੇ ਪਹੁੰਚ ਕੇ ਇੱਕ ਹੋਰ ਵੀ ਵੱਡੀ ਖੁਸ਼ੀ ਹੋਈ। ਮੈਨੂੰ ਪਤਾ ਲੱਗਿਆ ਕਿ ਦੋ ਸਾਡੀਆਂ ਕੁੜੀਆਂ ਜਿਹੜੀਆਂ ਇੱਥੇ ਹੀ ਟੀਚਰ ਲੱਗੀਆਂ ਔਰ ਇੱਥੋਂ ਹੀ ਪੜ੍ਹ ਕੇ ਗਈਆਂ ਆ। ਸਾਡੀ ਇੱਕ ਭੈਣ ਸਾਹਮਣੇ ਖੜ੍ਹੀ ਹੈ, ਇੱਕ ਆਹ ਕੁੜੀ ਸਾਡੀ ਖੜ੍ਹੀ ਹੈ। ਉਹ ਭੈਣ ਸਾਡੀ ਕਬੱਡੀ ਦੀ ਵੀ ਕਹਿੰਦੇ ਬਹੁਤ ਨਾਮਵਰ ਪਲੇਅਰ ਰਹੀ ਹੈ। ਮੈਂ ਕਹਿੰਦਾ ਸਾਡੀਆਂ ਕੁੜੀਆਂ ਨੂੰ ਹਰੇਕ ਖੇਤਰ ਦੇ ਵਿੱਚ ਜਿਹੜੀਆਂ ਮੱਲਾਂ ਵਾ ਮਾਰਨੀਆਂ ਚਾਹੀਦੀਆਂ। ਤੇ ਮੈਂ ਮਾਪਿਆਂ ਨੂੰ ਵੀ ਬੇਨਤੀ ਕਰੂੰਗਾ, ਬੇਝਿਜਕ ਹੋ ਕੇ ਆਪਾਂ ਆਪਣੀਆਂ ਕੁੜੀਆਂ ਨੂੰ ਪੜ੍ਹਾਈਏ, ਕਿਉਂਕਿ ਅੱਜ ਜੇ ਸਰਕਾਰ ਨੇ ਇਹ ਉਪਰਾਲਾ ਕੀਤਾ ਨਾ ਭਰਾਓ, ਇਹ ਨੀਂਹ ਪੱਥਰ ਤਾਂ ਇੱਕ ਸਮਝੋ ਇੱਕ ਬਹਾਨਾ ਵਾ ਸਕੂਲਾਂ 'ਚ ਆਉਣ ਦਾ। ਨੀਂਹ ਪੱਥਰ, ਕਿਉਂਕਿ ਜਿਹੜਾ ਕੰਮ ਜਿਹੜੀ ਸਰਕਾਰ ਨੇ ਕੀਤਾ ਹੋਵੇ ਉਹ ਦੀਂਹਦਾ ਹੁੰਦਾ, ਕੋਈ ਨੀਂਹ ਪੱਥਰ ਰੱਖਿਆ ਵੱਡੇ ਨਹੀਂ ਹੋ ਜਾਣਾ। ਇਹ ਇੱਕ ਜਿਹੜਾ ਭਰਮ ਜਿਹਾ ਬਣਿਆ ਨਾ ਕਿ ਸਰਕਾਰੀ ਸਕੂਲਾਂ 'ਚ ਚੰਗੀ ਵਿੱਦਿਆ ਨਹੀਂ ਮਿਲ ਸਕਦੀ, ਸਰਕਾਰੀ ਸਕੂਲਾਂ ਦਾ ਪੜ੍ਹਿਆ ਬੱਚਾ ਪਤਾ ਨਹੀਂ ਉਹ ਅੱਗੇ ਤਰੱਕੀ ਨਹੀਂ ਕਰ ਸਕਦਾ, ਉਹ ਭਰਮ ਤੋੜਨ ਲਈ ਸਰਕਾਰ ਨੇ ਇਹ ਪ੍ਰੋਗਰਾਮ ਬਣਾਇਆ ਹੈ ਕਿ ਸਾਡੇ ਐਮ ਐਲ ਏ, ਸਾਡੇ ਮੰਤਰੀ, ਸਾਡਾ ਮੁੱਖ ਮੰਤਰੀ, ਅਸੀਂ ਸਕੂਲਾਂ 'ਚ ਵਿਜ਼ਿਟ ਕਰੀਏ ਤੇ ਆਪਣੇ ਬੱਚਿਆਂ ਦਾ ਮਨੋਬਲ ਜਿਹੜਾ ਹੋਰ ਉੱਚਾ ਚੁੱਕੀਏ, ਉਹਨਾਂ ਨੂੰ ਪਤਾ ਲੱਗੇ ਕਿ ਸਾਡਾ ਭਾਵੇਂ ਐਮ ਐਲ ਏ ਆ, ਉਹ ਵੀ ਸਾਡਾ ਆਪਣਾ ਭਰਾ, ਸਾਡਾ ਪਿਓ, ਸਾਡਾ ਬੱਚਾ, ਜਾਂ ਸਾਡੀਆਂ ਟੀਚਰ ਜਿਹੜੀਆਂ ਸਾਡੀਆਂ ਭੈਣਾਂ ਉਹ ਮਹਿਸੂਸ ਕਰਨ ਕਿ ਉਹ ਵੀ ਸਾਡੇ ਆਪਣੇ ਆ। ਤੇ ਅਸੀਂ ਉਹ ਇੱਕ ਗੈਪ ਨੂੰ ਦੂਰ ਕਰਨ ਲਈ ਇਹ ਸਰਕਾਰ ਨੇ ਪ੍ਰੋਗਰਾਮ ਉਲੀਕਿਆ। ਇਹ ਭਰਾਵੋ ਜਿਹੜੀ ਸਿੱਖਿਆ ਕ੍ਰਾਂਤੀ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਵਿੱਚ ਉਹਨਾਂ ਦੀ ਅਗਵਾਈ ਥੱਲੇ ਅੱਜ ਸਕੂਲਾਂ ਦੇ ਵਿੱਚ ਘਰ ਘਰ ਗੱਲ ਚੱਲ ਰਹੀ ਹੈ ਸਿੱਖਿਆ ਕ੍ਰਾਂਤੀ ਦੀ। ਕਦੀ ਸਿੱਖਿਆ ਦੀ ਗੱਲ ਚੱਲੀ ਸੀ, ਪਹਿਲੀਆਂ ਸਰਕਾਰਾਂ ਵੀ ਰਹੀਆਂ। ਅੱਜ ਜੇ ਗ੍ਰਾਂਟਾਂ ਦੀ ਗੱਲ ਕਰੀਏ, ਸਰਕਾਰ ਨੇ ਸਰਦਾਰ ਹਰਜੋਤ ਸਿੰਘ ਬੈਂਸ ਸਾਡੇ ਜਿਹੜੇ ਸਿੱਖਿਆ ਮੰਤਰੀ ਹੈ, ਉਹਨਾਂ ਨੇ ਖਜ਼ਾਨੇ ਦਾ ਮੂੰਹ ਖੋਲ੍ਹਤਾ। ਮੈਨੂੰ ਜਦੋਂ ਮੈਂ ਐਮ ਐਲ ਏ ਬਣਿਆ ਤੇ ਮੈਂ ਪਹਿਲਾਂ ਵਿਧਾਨ ਸਭਾ ਦੇ ਵਿੱਚ ਜਾ ਕੇ ਮੈਂ ਇੱਕ ਸਵਾਲ ਲਾਇਆ ਸੀ ਕਿ ਮੇਰਾ ਜਿਹੜਾ ਇਲਾਕਾ ਵਾ, ਅਸੀਂ ਖੇਮਕਰਨ ਬਾਰਡਰ 'ਤੇ ਰਹਿਣ ਵਾਲੇ ਲੋਕ ਆ, ਸਾਡੇ ਉੱਥੇ ਟੀਚਰ ਨਹੀਂ ਹੈਗੇ।
ਅਸੀਂ ਬੱਚਿਆਂ ਨੂੰ ਕਿਵੇਂ ਪੜ੍ਹਾਵਾਂਗੇ? ਤੇ ਮੈਨੂੰ ਤਿੰਨਾਂ ਮਹੀਨਿਆਂ 'ਚ ਦੋ ਸੌ ਸੱਤਰ ਟੀਚਰ ਖੇਮਕਰਨ ਹਲਕੇ ਨੂੰ ਸਰਕਾਰ ਨੇ ਦਿੱਤੇ ਸੀ, ਸਰਕਾਰ ਬਣਨ ਤੋਂ ਬਾਅਦ 'ਚ, ਜਿਹੜੀ ਇੱਕ ਵੱਡੀ ਪ੍ਰਾਪਤੀ ਸੀ। ਔਰ ਮੈਨੂੰ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੇ ਬੁਲਾਇਆ, ਬੁਲਾ ਕੇ ਮੈਨੂੰ ਕਹਿਣ ਲੱਗੇ, ਧੁੰਨ ਸਾਹਿਬ ਫਿਕਰ ਨਾ ਕਰੋ, ਤੁਹਾਡੇ ਇਲਾਕੇ ਨੂੰ ਇੱਕ ਬਹੁਤ ਵੱਡਾ ਤੋਹਫਾ ਦੇ ਰਹੇ ਹਾਂ। ਉਦੋਂ ਮੈਨੂੰ ਮਹਿਸੂਸ ਹੋਇਆ, ਮੈਂ ਕਿਹਾ ਸਿੱਖਿਆ ਮੰਤਰੀ ਕੀ ਤੋਹਫਾ ਦੇਊਗਾ? ਤੇ ਮੈਨੂੰ ਉਹਨੇ ਬੁਲਾ ਕੇ ਮੈਨੂੰ ਕਹਿੰਦੇ ਜੀ ਪੈਂਤੀ ਕਰੋੜ ਰੁਪਈਆ ਗ੍ਰਾਂਟ ਤੁਹਾਡੇ ਹਲਕੇ ਨੂੰ ਜਾਰੀ ਕਰਨ ਲੱਗੇ ਆ। ਆਪਣੇ ਖੇਮਕਰਨ ਹਲਕੇ ਨੂੰ ਪੈਂਤੀ ਕਰੋੜ ਰੁਪਈਆ ਹੁਣ ਤੱਕ ਆ ਕੇ ਆਪਣੇ ਖੇਮਕਰਨ ਹਲਕੇ 'ਚ ਸਕੂਲਾਂ ਤੇ ਲੱਗ ਚੁੱਕਾ ਵਾ। ਜੇ ਆਪਾਂ ਪਿਛਲਾ ਇਤਿਹਾਸ ਸਰਕਾਰਾਂ ਦਾ ਫਰੋਲੀਏ ਤੇ ਪੈਂਤੀ ਕਰੋੜ ਤਾਂ ਕੀ ਤੁਹਾਡੇ ਸਾਹਮਣੇ ਹੀ ਆ, ਕਿੰਨੇ ਕੁ ਪੈਸੇ ਇੱਥੇ ਆਉਂਦੇ ਸੀ। ਅੱਜ ਜੇ ਮੈਂ ਇਸ ਸਕੂਲ ਦੀ ਗੱਲ ਕਰਾਂ ਤਾਂ ਮੇਰਾ ਖਿਆਲ ਉੱਨੀ ਲੱਖ ਚੌਦਾਂ ਹਜ਼ਾਰ ਸੱਤ ਸੌ ਛਿਆਹਠ ਰੁਪਈਏ ਜਿਹੜਾ ਕਮਰਸ ਬਲਾਕ ਬਣਾ ਬਣ ਕੇ ਤਿਆਰ ਹੋ ਚੁੱਕਾ ਹੈ। ਉੱਨੀ ਲੱਖ ਦੀ ਗ੍ਰਾਂਟ ਜਿਹੜੀ ਆ ਉਹ ਲੱਗ ਚੁੱਕੀ ਹੈ, ਚਾਰ ਲੱਖ ਰੁਪਈਏ ਨਾਲ ਚਾਰ ਦੀਵਾਰੀ ਹੋ ਚੁੱਕੀ ਹੈ ਤੇ ਦਸ ਲੱਖ ਰੁਪਈਆ ਜਿਹੜੇ ਕਮਰੇ ਉਹ ਬਹੁਤ ਸੋਹਣੇ ਮੈਂ ਵੇਖ ਕੇ ਆਇਆ, ਉਹ ਵਾਕਈ ਨਵੇਂ ਹੀ ਕਮਰੇ ਬਣ ਗਏ ਜਿਨ੍ਹਾਂ ਦੀ ਰਿਪੇਅਰ ਕਰਾ ਕੇ ਉਹਨਾਂ ਨੂੰ ਇੱਕ ਨਵੇਂ ਕਮਰੇ ਦੀ ਜਿਹੜੀ ਦੇਖਿਆ ਸਾਡੇ ਪ੍ਰਿੰਸੀਪਲ ਮੈਮ ਤੇ ਸਾਰੇ ਸਟਾਫ ਨੇ ਦਿੱਤੀ ਆ। ਔਰ ਵੇਖ ਕੇ ਇੱਕ ਹੋਰ ਵੀ ਚੰਗੀ ਗੱਲ ਜਿਹੜੀ ਹੈ ਭਰਾਓ, ਇੱਕ ਇੱਕ ਪੈਸਾ ਸਾਡੇ ਟੀਚਰ ਸਾਹਿਬਾਨਾਂ ਨੇ, ਸਾਡੇ ਪ੍ਰਿੰਸੀਪਲਾਂ ਨੇ ਸਕੂਲ 'ਤੇ ਲਾਇਆ। ਕੋਈ ਇੱਕ ਪੈਸਾ ਵੀ ਕੋਈ ਬੰਦਾ ਦੱਸ ਦੇ, ਜਿੰਨੀ ਗ੍ਰਾਂਟ ਆਈ ਆ ਕੋਲੋਂ ਸਗੋਂ ਇਕੱਠੇ ਕਰਕੇ ਲਾਤੇ ਹੋਣਗੇ ਇਹਨਾਂ ਨੇ। ਔਰ ਇਹ ਸਭ ਤੋਂ ਵੱਡੀ ਸਾਡੀ ਜਿਹੜੀ ਇਹ ਪ੍ਰਾਪਤੀ ਹੈ। ਸੋ ਮੈਂ ਸਮਝਦਾ ਕਿ ਜਿਹੜੀਆਂ ਇਹ ਚੀਜ਼ਾਂ ਕਰਨ ਨਾਲ, ਸਕੂਲਾਂ ਦੇ ਵਿੱਚ ਵਿਜ਼ਿਟ ਕਰਨ ਨਾਲ ਸਾਡੀਆਂ ਬੱਚੀਆਂ ਦਾ, ਸਾਡੇ ਬੱਚਿਆਂ ਦਾ, ਸਾਡੇ ਟੀਚਰ ਸਾਹਿਬਾਨਾਂ ਦਾ ਜਿਹੜਾ ਮਨੋਬਲ ਆ ਉਹ ਹੋਰ ਉੱਚਾ ਹੋਊਗਾ। ਤੇ ਮੈਂ ਇੱਕ ਗੱਲ ਦੱਸਾਂ, ਆਪਣੀਆਂ ਮੇਰੀਆਂ ਧੀਆਂ ਬੈਠੀਆਂ ਪੁੱਤ, ਕਈ ਵਾਰੀ ਐਵੇਂ ਕਦੇ ਭੁਲੇਖਾ ਨਾ ਖਾ ਦਿਓ ਕਿ ਪਤਾ ਨਹੀਂ ਸਰਕਾਰੀ ਸਕੂਲ ਪੜ੍ਹ ਕੇ ਤਰੱਕੀ ਨਹੀਂ ਹੁੰਦੀ। ਮੈਂ ਵੀ ਐਮ ਐਲ ਏ ਸਰਕਾਰੀ ਸਕੂਲ 'ਚੋਂ ਹੀ ਪੜ੍ਹ ਕੇ ਬਣਿਆ। ਮੈਂ ਧੋਨਾ ਤੇ ਨਾਰਲੀ ਸਕੂਲ 'ਚੋਂ ਆਪਣੇ 'ਚ ਮੇਰਾ ਤਾਇਆ ਇੱਥੇ ਮੁੰਡਾ ਹੋਣਾ ਰੇਸ਼ਮਾ ਖੜਾ, ਇਹਦਾ ਨਾਨਾ ਸੀ ਸਰਦਾਰ ਅਮਰੀਕ ਸਿੰਘ। ਉਹ ਪੁਰਾਣੇ ਬਜ਼ੁਰਗ ਜਿਹੜੇ ਹੁੰਦੇ ਉਹਨਾਂ ਦੇ ਸੁਭਾਅ ਜਿਵੇਂ ਦੇ ਹੁੰਦੇ, ਆਪਣੇ ਦੇ ਵੀ ਇੱਦਾਂ ਹੀ ਆ। ਉਹ ਸਾਨੂੰ ਕਹਿਣਾ ਇਹਨਾਂ ਨੇ ਪੜ੍ਹ ਕੇ ਕਿਹੜਾ ਡੀ ਸੀ ਲੱਗ ਜਾਣਾ, ਤੇ ਮੈਂ ਹੁਣ ਡੀ ਸੀ ਪਰਮਾਤਮਾ ਦੀ ਕਿਰਪਾ ਨਾਲ ਸਲੂਟ ਮਾਰਦਾ। ਇਹ ਜਿਹੜੀ ਗੱਲ ਹੈ ਕਦੀ ਵੀ ਭਰਮ ਨਹੀਂ ਪਾਲਣਾ ਚਾਹੀਦਾ, ਪਤਾ ਨਹੀਂ ਕਿੰਨੇ ਰੱਬ ਨੇ ਕਿਹਨੂੰ ਕਿਹੜੀ ਸੇਵਾ ਲੈ ਲੈਣੀ ਪਰਮਾਤਮਾ ਨੇ। ਤੇ ਆਹ ਸਾਡੀਆਂ ਕੁੜੀਆਂ ਜਿਹੜੀਆਂ ਬੈਠੀਆਂ, ਕੀ ਪਤਾ ਇਹਨਾਂ ਨੇ ਕੱਲ੍ਹ ਨੂੰ ਕਿਸੇ ਨੇ ਡੀ ਸੀ ਲੱਗਣਾ, ਇਹਨਾਂ ਨੇ ਉੱਚ ਅਹੁਦਿਆਂ 'ਤੇ ਬਹਿਣਾ। ਇਹ ਬੇਟਾ ਇੱਕ ਤੁਹਾਨੂੰ ਜਨੂੰਨ ਹੋਣਾ ਚਾਹੀਦਾ ਕਿ ਅਸੀਂ ਪੜ੍ਹ ਕੇ ਕੁਝ ਨਾ ਕੁਝ ਬਣਨਾ। ਜੇ ਤੁਸੀਂ ਇਹ ਮਨ 'ਚ ਧਾਰ ਲਓਗੇ ਕਿ ਅਸੀਂ ਬਣਨਾ, ਤੇ ਮੈਂ ਦਾਅਵੇ ਨਾਲ ਕਹਿ ਸਕਦਾ, ਕੋਈ ਤੁਹਾਨੂੰ ਉੱਚ ਅਫਸਰ ਬਣਨੋਂ, ਡੀਸੀ ਬਣਨੋਂ, ਐਸਐਸਪੀ ਬਣਨੋਂ ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਤੁਹਾਡਾ ਇੱਕ ਸੁਪਨਾ ਹੋਣਾ ਚਾਹੀਦਾ ਤੇ ਪ੍ਰਮਾਤਮਾ ਕਿਰਪਾ ਕਰੇ। ਮੈਂ ਅਰਦਾਸ ਕਰਦਾ ਕਿ ਸਾਡੀਆਂ ਜਿਹੜੀਆਂ ਧੀਆਂ ਉਹ ਵੱਖ-ਵੱਖ ਖੇਤਰਾਂ ਦੇ ਵਿੱਚ ਮੱਲਾਂ ਮਾਰਨ। ਸੋ ਬਹੁਤਾ ਲੰਮਾ ਸਮਾਂ ਨਹੀਂ ਜਾਣਾ, ਕਿਉਂਕਿ ਅੱਗੇ ਵੀ ਸਕੂਲਾਂ ਦੇ ਵਿੱਚ ਉਦਘਾਟਨ ਨੇ। ਇਹ ਇੱਕ ਬਹਾਨੇ ਦੇ ਰੂਪ ਦੇ ਵਿੱਚ ਤੁਹਾਡੇ ਕੋਲ ਆ ਰਹੇ ਹਾਂ, ਕਿਉਂਕਿ ਜਿਹੜੇ ਸਾਡੇ ਲੋਕ ਨੇ, ਸਾਡੀ ਜਿਹੜੀ ਪਬਲਿਕ ਆ, ਉਹਨਾਂ ਦਾ ਮੁਹਾਨ ਸਰਕਾਰੀ ਸਕੂਲਾਂ ਵੱਲ ਮੁੜੇ, ਕਿਉਂਕਿ ਹੁਣ ਟੀਚਰਾਂ ਦੀ ਵੀ ਕੋਈ ਘਾਟ ਨਹੀਂ ਰਹਿ ਚੱਲੀ ਆ। ਮੈਨੂੰ ਬੀਓ ਸਾਹਿਬ ਦੱਸ ਰਹੇ ਸੀ, ਜਿਹੜੀ ਹੁਣ ਭਰਤੀ ਹੋਈ ਆ ਉਹਦੇ ਚੋਂ ਵੀ ਚਾਲੀ ਟੀਚਰ ਵੀਹ ਬਲਾਕ ਭਿੱਖੀਵਿੰਡ ਕੋਲ ਆ ਗਏ ਆ ਤੇ ਵੀਹ ਵਲਟੋਹੇ ਬਲਾਕ 'ਚ ਆ ਗਏ ਆ। ਚਾਲੀ ਟੀਚਰ ਫੇਰ ਸਾਡੇ ਕੋਲ ਹੁਣ ਆ ਚੁੱਕੇ ਆ। ਕੋਈ ਟੀਚਰਾਂ ਦੀ ਘਾਟ ਨਹੀਂ ਰਹਿਣ ਦੇਣੀ, ਕੋਈ ਗਰਾਂਟਾਂ ਦੀ ਘਾਟ ਨਹੀਂ ਰਹਿਣ ਦੇਣੀ। ਔਰ ਮੈਂ ਆਪਣੇ ਪਿੰਡਾਂ ਵਾਲੇ ਭੈਣ ਭਰਾਵਾਂ ਨੂੰ ਵੀ ਇਹ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਦਾਖਲੇ ਕਰਾਈਏ। ਮੈਨੂੰ ਬੜੀ ਖੁਸ਼ੀ ਹੋਈ, ਮੈਂ ਪਿੱਛੇ ਆ ਬੁਆਏ ਸਕੂਲ 'ਚੋਂ ਹੋ ਕੇ ਆਏ ਆ। ਇੱਕ ਬੱਚਾ ਜਿਹੜਾ ਉਹ ਜਦੋਂ ਮੈਂ ਆਇਆ ਦਾਖਲੇ ਸ਼ੁਰੂ ਸੀ, ਉਹ ਹਰਕ੍ਰਿਸ਼ਨ 'ਚੋਂ ਆ ਕੇ ਸਰਕਾਰੀ ਸਕੂਲ 'ਚ ਐਡਮਿਸ਼ਨ ਲੈ ਰਿਹਾ ਔਰ ਉਹ ਲਈ ਆ ਉਹਨੇ। ਤੇ ਤੁਸੀਂ ਆਪਣੇ ਆਪ ਹੀ ਇਹ ਆ ਸਿੱਖਿਆ ਕ੍ਰਾਂਤੀ। ਅੱਜ ਪ੍ਰਾਈਵੇਟ ਸਕੂਲ ਛੱਡ ਛੱਡ ਕੇ ਬੱਚੇ ਸਰਕਾਰੀ ਸਕੂਲਾਂ 'ਚ ਦਾਖਲ ਹੋ ਰਹੇ ਆ। ਔਰ ਮੈਂ ਇੱਕ ਦੱਸਾਂ, ਇੱਕ ਨਾ ਬੜਾ ਆਪਾਂ ਨੂੰ ਵਹਿਮ ਆ, ਜਿਹੜੇ ਭਰਾਓ ਆ ਟੀਚਰ ਖੜੇ ਆ ਨਾ ਸਾਡੇ ਆ ਬੱਚੇ, ਸਾਡੇ ਬੱਚੀਆਂ, ਸਾਡੇ ਪ੍ਰਿੰਸੀਪਲ ਮੈਮ, ਇਹ ਬੜੀਆਂ ਵੱਡੀਆਂ ਪ੍ਰੀਖਿਆਵਾਂ ਚੋਂ ਲੰਘ ਕੇ, ਪ੍ਰੀਖਿਆ ਦੇ ਦੇ ਕੇ ਔਰ ਫਿਰ ਟੀਚਰ ਬਣੇ ਆ। ਇਹ ਟੀਚਰ ਐਵੇਂ ਨਹੀਂ ਬਣ ਗਏ। ਇਹਨਾਂ ਤੋਂ ਵੱਧ ਕੇ ਕੋਈ ਹੋਰ ਕਿਸੇ ਨੂੰ ਐਜੂਕੇਸ਼ਨ ਨਹੀਂ ਦੇ ਸਕਦਾ। ਇਹ ਵੀ ਸਾਨੂੰ ਭੁਲੇਖਾ ਦੂਰ ਕਰ ਦੇਣਾ ਚਾਹੀਦਾ। ਜੋ ਸਰਕਾਰੀ ਟੀਚਰ ਜਿਹੜੇ ਆ ਉਹ ਬੱਚਿਆਂ ਨੂੰ ਪੜ੍ਹਾ ਸਕਦੇ ਆ, ਜੋ ਕੁਝ ਉਹਨਾਂ ਨੇ ਸਿੱਖਿਆ ਉਹੀ ਸਭ ਤੋਂ ਬਿਹਤਰ ਸਾਨੂੰ ਐਜੂਕੇਸ਼ਨ ਦੇ ਸਕਦੇ ਆ। ਸੋ ਸਾਨੂੰ ਆਪਣੇ ਟੀਚਰਾਂ ਦਾ ਵੀ ਸਤਿਕਾਰ ਔਰ ਇੱਜ਼ਤ ਮਾਣ ਜਿਹੜਾ ਉਹ ਕਰਨਾ ਚਾਹੀਦਾ, ਕਿਉਂਕਿ ਦੇਸ਼ ਦੇ ਵਿੱਚ ਭਾਵੇਂ ਪੀਐਮ ਹੈ, ਭਾਵੇਂ ਸੀਐਮ ਹੈ, ਭਾਵੇਂ ਕੋਈ ਐਮਐਲਏ ਹੈ, ਭਾਵੇਂ ਜਿੰਨਾ ਮਰਜ਼ੀ ਕੋਈ ਉੱਚ ਅਹੁਦੇ 'ਤੇ ਬਣਿਆ ਹੈ, ਉਹਨੂੰ ਕਿਸੇ ਨਾ ਕਿਸੇ ਟੀਚਰ ਨੇ ਪੜ੍ਹਾਇਆ ਤੇ ਫਿਰ ਉਹ ਆਪਣੇ ਉਸ ਅਹੁਦੇ 'ਤੇ ਪਹੁੰਚਿਆ। ਸੋ ਸਾਡੇ ਟੀਚਰਾਂ ਦਾ ਵੀ ਸਤਿਕਾਰ ਜਿਹੜਾ ਉਹ ਬਹਾਲ ਰਹਿਣਾ ਚਾਹੀਦਾ। ਮੈਂ ਇਹਨਾਂ ਲਫ਼ਜ਼ਾਂ ਨਾਲ ਪ੍ਰਿੰਸੀਪਲ ਮੈਮ ਦਾ, ਸਾਰੇ ਸਟਾਫ ਦਾ ਔਰ ਸਾਰੇ ਹੀ ਆਪਣੇ ਸਿੱਖਿਆ ਅਧਿਕਾਰੀਆਂ ਦਾ, ਇੱਥੇ ਸਕੂਲ ਵਿੱਚ ਪਹੁੰਚੇ ਆਪਣੇ ਮੋਹਤਬਰ ਸੱਜਣਾਂ ਦਾ ਔਰ ਬੱਚਿਆਂ ਦੇ ਮਾਪਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਇੱਥੇ ਬੜੀ ਗਰਮੀ ਵਿੱਚ ਬੈਠੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਮਐਲਏ ਸਾਹਿਬ ਸਰਦਾਰ ਸਰਵਣ ਸਿੰਘ ਜੀ ਧੁੰਨ, ਪ੍ਰਾਇਮਰੀ ਬੀਓ ਸਾਹਿਬ ਜੀ, ਸਰਪੰਚ ਸਾਹਿਬ ਜੀ, ਕਮੇਟੀ ਮੈਂਬਰਸ ਔਰ ਪਿੰਡ ਤੋਂ ਆਏ ਪਤਵੰਤੇ ਸੱਜਣ, ਮਾਪੇ, ਸਾਰਿਆਂ ਦਾ ਮੈਂ ਸਕੂਲ ਦੇ ਇਸ ਵਿਹੜੇ ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਔਰ ਟਾਈਮ ਦੀ ਸ਼ਾਰਟੇਜ ਹੋਣ ਕਾਰਨ ਮੈਂ ਦੋ ਮਿੰਟਾਂ ਦੇ ਵਿੱਚ ਆਪਣੀ ਗੱਲ ਖਤਮ ਕਰਨੀ ਚਾਹਾਂਗੀ।
ਉਸ ਤੋਂ ਬਾਅਦ ਨਾਲ ਹੀ ਆ ਜਾਣ ਸਰਦਾਰ ਰਾਜਵੀਰ ਸਿੰਘ ਆਦੀ, ਮੌਜੂਦਾ ਸਰਪੰਚ, ਪਿੰਡ ਦੇ ਸਰਪੰਚ ਨੇ। ਉਸ ਤੋਂ ਬਾਅਦ ਸਰਦਾਰ ਹਰਵਿੰਦਰ ਸਿੰਘ ਬੁਰਜ, ਸਿਆਸੀ ਸਲਾਹਕਾਰ। ਸਰਦਾਰ ਹਰਵਿੰਦਰ ਸਿੰਘ ਬੁਰਜ, ਸਿਆਸੀ ਸਲਾਹਕਾਰ। ਔਰ ਆਪਣੇ ਕਿਸੇ ਰੁਝੇਵੇਂ ਕਾਰਨ ਐਮਐਲਏ ਸਾਹਿਬ ਦੇ ਜਿਹੜੇ ਪੀਏ ਨੇ, ਉਹ ਸਰ ਕਿਸੇ ਰੁਝੇਵੇਂ ਕਾਰਨ ਨਹੀਂ ਪਹੁੰਚ ਸਕੇ। ਉਹਨਾਂ ਦੀ ਜਗ੍ਹਾ ਤੇ ਉਹਨਾਂ ਦੇ ਫਾਦਰ ਸਾਹਿਬ ਆਏ ਨੇ, ਸਰਦਾਰ ਮੋਹਨ ਸਿੰਘ, ਸਾਬਕਾ ਬਲਾਕ ਸੰਮਤੀ ਮੈਂਬਰ।